ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ। ਨਵੀਂ ਸਰਕਾਰ ਨੂੰ ਜਦੋਂ ਬਣਨੀ ਸੀ, ਉਦੋਂ ਗਰੀਬਾਂ ਨੂੰ ਬੜਾ ਚਾਅ ਸੀ ਕਿ ਸਰਕਾਰਾਂ ਬਦਲਣਗੀਆਂ ਤਾਂ ਸਾਡਾ ਵਿਕਾਸ ਹੋਵੇਗਾ, ਸਾਨੂੰ ਕੰਮ ਮਿਲੂਗਾ, ਪਰ ਇੱਥੇ ਉਲਟਾ ਜਿਹਾ ਹੀ ਲੱਗ ਰਿਹਾ। ਅਸੀਂ ਪਿੰਡ ਮੁੱਦਕੀ 'ਚ ਪਹੁੰਚੇ ਹਾਂ ਕਿਉਂਕਿ ਨਗਰਪਾਲਿਕਾ ਵੀ ਇੱਥੇ ਬਣ ਚੁੱਕੀ ਹੈ। ਇੱਥੇ ਲੋਕ ਨੇ ਜਿਹੜੇ ਕਿਰਤੀ ਲੋਕ ਨੇ ਖੜੇ, ਤੁਸੀਂ ਵੇਖ ਸਕਦੇ ਹੋ ਕਿ ਕਿਰਤੀ ਲੋਕ ਖੜੇ ਨੇ। ਅੱਜ ਇਹਨਾਂ ਨੇ ਮੀਟਿੰਗ ਵੀ ਰੱਖੀ ਹੈ ਤੇ ਗੱਲਬਾਤ ਕਰਾਂਗੇ ਇਹਨਾਂ ਨੇ ਕਿਸ ਮੁੱਦੇ ਤੇ ਮੀਟਿੰਗ ਹੈ ਤੇ ਕੀ ਇਹਨਾਂ ਦੀਆਂ ਮੰਗਾਂ ਨੇ।
ਨਰੇਗਾ ਦਾ ਕੰਮ ਚਲਾਓ, ਬਸ ਇਹੀ ਗੱਲ ਆ। ਦੇਖੋ, ਗਰੀਬ ਜਨਤਾ ਮੁੱਦਕੀ ਗਰੀਬੀ ਚ ਘੁਲ ਰਹੀ ਆ, ਮੁੱਦਕੀ ਗਰੀਬੀ ਚ ਘੁਲ ਰਹੀ ਆ।
ਪਰ ਉਹ ਤਾਂ ਕਹਿੰਦੇ ਅਸੀਂ ਕੰਮ ਹੀ ਬਹੁਤ ਕਰਦੇ।
ਕੰਮ ਕਿਹੜਾ ਜੀ? ਇੱਕ ਭਾਂਡੇ ਮਾਂਜਣ ਦਾ ਲੋਕਾਂ ਦੇ ਹਜ਼ਾਰ ਹਜ਼ਾਰ ਰੁਪਈਆ ਕਰਨ ਤੇ ਬੁੜੀਆਂ ਕੰਮ ਕਰਦੀਆਂ ਵਾ। ਆਹ ਦੇਖ ਲਓ, ਇੱਧਰ ਬੰਦਿਆਂ 'ਚ ਕੈਮਰਾ ਮਾਰੋ, ਕਿੰਨੀ ਕੁ ਆਪਣੀ ਆ ਜਨਤਾ, ਕੋਈ ਵੀ ਨਹੀਂ।
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਾਬਾ ਸਾਹਿਬ ਦੀ ਸੋਚ ਤੇ,
ਬਾਬਾ लूटने वाला जाएगा,
ਸਾਹਿਬ ਦੀ ਸੋਚ ਤੇ। ਕਮਾने ਵਾਲਾ ਖਾਏਗਾ,
लूटने ਵਾਲਾ ਜਾਏਗਾ।
ਹੱਕਾਂ ਲਈ ਜੋ ਲੜਦੇ ਲੋਕ, ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ।
ਲੈ ਮਿਲ ਜਾਵੇ ਤੇ ਨਸ਼ਾ ਪੱਤਾ ਬੰਦ ਕੀਤਾ ਜਾਵੇ।
ਪਰ ਇੱਥੇ ਤਾਂ ਨਗਰਪਾਲਿਕਾ ਬਣੀ ਹੋਈ ਹੈ।
ਹਾਂਜੀ, ਉਹ ਵੀ ਬੰਦ ਕੀਤੀ ਜਾਵੇ ਨਗਰ ਪਾਲਿਕਾ।
ਕੰਮ ਨਰੇਗਾ ਦਾ ਚਲਾਇਆ ਜਾਵੇ। ਹਾਂਜੀ, ਬਸ ਜੀ, ਸਾਡੀ ਇਹੀ ਮੰਗ ਆ।
ਜੀ।
ਹਾਂਜੀ, ਨਸ਼ਾ ਬਹੁਤ ਆ ਮੁੱਦਕੀ ਵਿੱਚ, ਨਸ਼ਾ ਬੰਦ ਕੀਤਾ ਜਾਵੇ ਤੇ ਨਰੇਗਾ ਦਾ ਕੰਮ ਚਲਾਇਆ ਜਾਵੇ।
ਜੀ ਬਾਤ।
ਸਾਡੀ ਇਹੀ ਮੰਗ ਆ ਸਰਕਾਰ ਤੋਂ ਵੀ ਸਾਨੂੰ ਕੰਮ ਦਿੱਤਾ ਜਾਵੇ ਹੌਲੀ, ਹੋਰ ਕੋਈ ਮੰਗ ਨਹੀਂ ਸਾਡੀ। ਕਿਸੇ ਨਾਲ ਲੜਾਈ ਨਹੀਂ, ਸਾਡੀ ਸਰਕਾਰ ਨਾਲ ਲੜਾਈ ਆ। 2-200 ਰੁਪਈਆ ਦਿਹਾੜੀ ਆ, ਬੁੜੀਆਂ ਰੋਟੀਆਂ ਪਕਾਉਣ ਜਾਂਦੀਆਂ, 200 ਨਾਲ ਗੁਜ਼ਾਰਾ ਨਹੀਂ ਹੁੰਦਾ। ਅਸੀਂ ਆਪਦੀਆਂ ਮੰਗਾਂ ਮੰਗਣ ਨੂੰ ਖੜੇ ਆ। ਜੇ ਸਾਡੀ ਸਰਕਾਰ ਮੰਗ ਪੂਰੀ ਕਰੂਗੀ ਤਾਂ ਗਾਂਹ ਵਾਸਤੇ ਸਰਕਾਰ ਦੇ ਮਗਰ ਆ, ਤੇ ਜਦੋਂ ਵੋਟਾਂ ਲੈਣੀਆਂ ਉਦੋਂ ਅਸੀਂ ਪਾਉਣੇ ਆ, ਧੱਕੇ ਨਾਲ ਵੀ ਪਾਉਂਦੇ ਆ, ਪਾਉਣੇ ਵੀ ਆ।
ਐਮਐਲਏ ਨੂੰ ਕਦੇ ਮਿਲੇ ਹੋ ਤੁਸੀਂ?
ਐਮਐਲਏ ਨੂੰ ਵੀ ਮਿਲੇ ਆ। ਸਾਡੇ ਤਾਂ ਬੱਚੇ ਦੀ ਕੋਈ ਪੈਨਸ਼ਨ ਨਹੀਂ ਲਵਾਉਂਦਾ, ਨਾਲੇ ਗੇੜਾ ਖਾ ਕੇ ਡਿੱਗ ਪੈਂਦਾ। ਰਿਪੋਰਟਾਂ ਲੈ ਲੈ ਕੇ ਵੀ ਕੋਲੇ ਜਾਂਦੇ ਆ, ਫਰੀਦਕੋਟ ਅੜ ਜਾਓ, ਕਿਤੇ ਅੜ ਜਾਓ।
ਇਹ ਹੀ ਹੈ ਵੀ ਸਾਨੂੰ ਮਿਹਨਤ ਵਾਸਤੇ ਕੰਮ ਮਿਲ ਜਾਏ।
ਨਸ਼ਾ ਕਿੰਨਾ ਕੁ ਮੁੱਦਕੀ
ਨਸ਼ਾ ਵਾਧੂ ਮੁੱਦਕੀ 'ਚ ਤਾਂ ਨਸ਼ਾ, ਰੋਟੀਆਂ ਰਹਿ ਜਾਣਗੇ ਤੇ ਨਸ਼ਾ ਨਹੀਂ ਛੱਡਣਾ। ਨਸ਼ਾ ਵਾਧੂ ਸਾਡੀ ਮੁੱਦਕੀ 'ਚ, ਇਹ ਬੰਦ ਹੋ ਜਾ ਨਸ਼ਾ, ਸਾਨੂੰ ਰੋਟੀ ਬੱਚਿਆਂ ਨੂੰ ਮਿਲੇ ਤੇ ਅਸੀਂ ਖੁਸ਼ ਆ।
ਕੈਪਟਨ ਸਰਕਾਰ ਨੇ ਗੱਲ ਨਹੀਂ ਸੁਣੀ। ਹੁਣ ਭਗਵੰਤ ਮਾਨ ਆ ਗਿਆ, ਗੱਲਾਂ ਬਾਤਾਂ ਕਰਦਾ ਰਿਹਾ, ਇਹਨੇ ਕੋਈ ਗੱਲ ਨਹੀਂ ਸੁਣੀ ਤੇ ਸਾਨੂੰ ਕਮੇਡੀ ਫਿਲਮਾਂ ਹੀ ਵਿਖਾਉਂਦਾ ਰਿਹਾ।
ਨਸ਼ਾ ਕਿੰਨਾ ਕੁ?
ਹੈਂ? ਨਸ਼ਾ ਬਹੁਤ ਵਿਕ ਰਿਹਾ ਚਿੱਟਾ ਮੁੱਦਕੀ 'ਚ, ਬਹੁਤ ਜ਼ਿਆਦਾ।
ਹਾਂਜੀ।
ਬਹੁਤ ਜ਼ਿਆਦਾ ਵਿਕ ਰਿਹਾ।
ਪਰ ਸਰਕਾਰ ਤਾਂ ਕਹਿੰਦੀ ਇਹ ਬੰਦ ਕਰਤਾ।
ਨਹੀਂ ਬੰਦ ਕੀਤਾ, ਚੱਲੀ ਜਾਂਦਾ ਉਵੇਂ।
ਉਹ ਕਿਹੜਾ ਪੱਤਰਕਾਰ ਵੀਰੇ?
ਤੇ ਇੱਥੇ ਕਿੰਨਾ ਕੁ ਵਿਕਾਸ ਹੋਇਆ?
ਨਸ਼ੇ ਦਾ?
ਨਹੀਂ, ਨਸ਼ੇ ਦਾ ਨਹੀਂ, ਉਦਾਂ ਵਿਕਾਸ।
ਨਸ਼ੇ ਦਾ ਤਾਂ ਵਾਧੂ, ਹੋਰ ਤਾਂ ਕਿਤੇ ਕੋਈ ਹੋਇਆ ਹੀ ਨਹੀਂ। ਕੋਈ ਸਾਨੂੰ ਟੂਟੀ ਦਾ ਪਾਣੀ ਨਹੀਂ, ਸਾਨੂੰ ਕੁਛ ਨਹੀਂ ਮਿਲਦਾ।
ਜੀ, ਸਹੂਲਤਾਂ ਨਹੀਂ ਮਿਲਦੀਆਂ ਤੁਹਾਨੂੰ?
ਮੈਂ ਜਿੱਦੇ ਘਰੇ ਹੁੰਦਾ, ਐਤਵਾਰ ਘਰੇ ਹੁੰਦਾ।
ਜੀ।
ਘਰੇ ਉਹਨਾਂ ਬਾਹਰ ਲਾ ਕੇ ਪੈਂਦਾ, ਮੇਰੇ ਕੋਲ ਨਗ ਵੀ ਰੱਖੇ ਬੱਕਰੀਆਂ।
ਆ ਕਿਉਂ ਬਾਹਰ ਲਾਉਂਦੇ ਹੋ?
ਬਾਹਰ ਲਾਉਣੇ ਵੀ ਇਹਨਾਂ ਨਸ਼ਿਆਂ ਨਾਲ ਡਰਦੇ ਵੀ ਕੋਈ ਚੱਕ ਕੇ ਨਾ ਲੈ ਜਾਏ। ਇੰਨੀ ਜ਼ਿਆਦਾ ਹੋਈ ਪਈ ਜਿਹਦਾ ਹਿਸਾਬ ਹੀ ਕੋਈ ਨਹੀਂ ਯਾਰ।
ਸਰਕਾਰੇ
ਜੀ, ਤੇ ਆਹ ਗਰੀਬਾਂ ਦੀ ਮੰਗ ਆ ਵੀ ਇਹੀ ਆ ਜੀ ਵੀ ਨਰੇਗਾ ਵਾਲੀ।
ਜੀ ਹਾਂ ਬਈ, ਕੀ ਕਹਿਣਾ ਚਾਹੋ?
ਬਸ ਰੁਜ਼ਗਾਰ ਹੈ ਨਹੀਂਗਾ। ਨਰੇਗਾ ਚੱਲੇ ਤਾਂ ਕੰਮ ਚੱਲੇ ਗਰੀਬ ਜਨਤਾ ਦਾ। ਸਾਰੇ ਘਰਾਂ 'ਚ ਮਾੜਾ ਮੋਟਾ ਕੰਮ ਮਿਲਦਾ, ਉਹ ਕਰ ਲੈਂਦੇ ਆ, ਨਹੀਂ।
ਪਰ ਇੱਥੋਂ ਦੇ ਚੇਅਰਮੈਨ ਕਹਿੰਦੇ ਜੀ ਜਿੰਨਾ ਵਿਕਾਸ ਅਸੀਂ ਮੁੱਦਕੀ ਚ ਕੀਤਾ, ਉਹਦਾ ਕਿਸੇ ਚ ਨਹੀਂ ਕੀਤਾ।
ਨਹੀਂ, ਵਿਕਾਸ ਹੋਇਆ ਹੋਊਗਾ, ਨਰੇਗਾ ਚੱਲੇ ਨਾ।
ਜੀ।
ਹਾਂ, ਆ ਵਿਕਾਸ ਹੋਵੇ ਉਹ ਹੈ ਜਿਹੜਾ ਜਨਤਾ ਨੂੰ ਕੰਮ ਮਿਲੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਡਾ ਕਹਿਣਾ ਜੀ ਇਹੋ ਹੀ ਆ ਕਿ ਸਾਡਾ ਕੰਮ ਚੱਲਣਾ ਚਾਹੀਦਾ, ਸਾਨੂੰ ਨਗਰ ਪਾਲਿਕਾ ਨਾਲ ਕੋਈ ਮਤਲਬ ਨਹੀਂ। ਇਹ ਟੁੱਟਣੀ ਚਾਹੀਦੀ ਹੈ, ਤੋੜਨੀ ਚਾਹੀਦੀ ਹੈ। ਸਾਡਾ ਕੰਮ, ਸਾਡਾ ਮਤਲਬ ਇਹੋ ਹੀ ਆ ਕਿ ਸਾਡਾ ਮਨਰੇਗਾ ਦਾ ਕੰਮ ਜ਼ਰੂਰੀ ਸਾਨੂੰ ਮਿਲਣਾ।